ਲੈ ਕਿਵੇਂ ਗੱਲਾਂ ਮਾਰੀ ਜਾਂਦੇ ਆ ਹੈ।
ਉਹ ਆ ਗਿਆ ਬਾਬਾ।
ਓਹੋ, ਲੈ ਮੈਨੂੰ ਵੀ ਫੜਾ ਦੇ।
ਬੋਝ ਕੇ ਫੜੇ ਇੱਥੋਂ, ਕਿੱਥੋਂ ਦੀ ਤਾਹਾਂ ਦੀ ਫੜਦੇ ਹੋ?
ਓਹੋ, ਦੇਖੀ ਦੇਖੀ, ਆਏ ਹਾਏ, ਛੱਡ ਦੇ ਛੱਡ ਦੇ ਛੱਡ ਦੇ। ਓ ਮੇਰਾ ਲਾਡਾਂ ਵਾਲਾ ਪੁੱਤ ਦੇਖ ਲੈ ਹੈ, ਛਾਲਾ ਲੰਡਾ। ਹੂੰ,
ਮੈਂ ਤਾਂ ਟੋਪੀਆਂ ਟੁੱਪੀਆਂ ਦੇਤੀਆਂ ਮਹਾ ਮੌਸਮ।
ਲੈ ਸਵਾ ਮਹੀਨੇ ਦਾ ਹੋ ਗਿਆ ਮੁੰਡਾ, ਮੈਂ ਤਾਂ ਮੁੜ ਕੇ ਪਤਾ ਹੀ ਨਹੀਂ ਆਇਆ ਹੀ ਨਹੀਂ ਗਿਆ।
ਆ ਜਾ ਆ ਜਾ ਆ ਜਾ ਤਾਈ, ਆ ਜਾ ਆ ਜਾ।
ਆ ਜਾ।
ਤਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋ ਠੀਕ ਹੈ?
ਹਾਂ ਪੁੱਤ ਠੀਕ ਆ।
ਲੈ
ਤਾਈ ਤਾਈ
ਕਿਵੇਂ ਆ ਮੇਰੇ ਪੁੱਤ? ਆ
ਲੈ ਪਹਿਲਾਂ ਪੋਤੇ ਨੂੰ ਤੂੰ ਹੀ ਚੱਕ।
ਲੈ ਫੜਾ ਮਾਂ। ਹੁਣ ਤਾਂ ਬੁੱਕਲ ਜੀ ਭਰਨ ਲੱਗ ਗਈ ਹਨਾ।
ਹਾਂ ਤਾਈ, ਹੁਣ ਤਾਂ ਵਧੀਆ ਠੀਕ ਹੋ ਗਿਆ।
ਹਾਂ ਹਾਂ
ਮੈਂ ਅੱਜ ਟੋਪੀਆਂ ਇਹ ਕੱਢੀਆਂ ਸੀ, ਮਾ ਠੰਡਾ ਮੌਸਮ ਜਾਂ ਨਹੀਂ ਬਦਲ ਗਿਆ।
ਹਾਂ, ਚੇਂਜ ਹੋਈ ਜਾਂਦਾ ਮੌਸਮ, ਫਿਰ ਜਵਾਕ ਨੂੰ ਤਾਂ ਇੰਨੇ ਹੀ ਬਹੁਤ ਹੁੰਦਾ ਹੈਗਾ।
ਮਸਾਂ ਪ੍ਰਮਾਤਮਾ ਨੇ ਸੁਣੀ ਹੈ ਤਾਈ, ਤੈਨੂੰ ਪਤਾ ਹੀ ਹੈ।
ਹਾਂ ਪੁੱਤ, ਚਲੋ ਵੱਡੀ ਸਾਰੀ
ਤੇਰਾ ਤਾਂ ਬਾਲਾ ਧੰਨਵਾਦ, ਮੁੜ ਕੇ ਸਾਡੇ ਤੋਂ ਵੀ ਨਹੀਂ ਆਇਆ ਗਿਆ, ਇਹਦੇ ਚ ਉਲਝ ਗਏ ਨਾ ਤੂੰ ਗੇੜਾ ਮਾਰਿਆ ਤਾਈ।
ਫਿਰ ਆਈ ਹੋ ਜਾਊਗਾ ਹੁਣ ਇਹ ਤਾਂ, ਇਹ ਆਪਦੇ ਆਰੇ ਲਾਈ ਰੱਖੂਗਾ ਤੈਨੂੰ।
ਚੱਲ ਇਹ ਤਾਂ ਹੈ, ਤੂੰ ਐਂ ਕਰ, ਨਾਲੇ ਤਾਂ ਤਾਈ ਨੂੰ ਸੂਟ ਦੇ, ਨਾਲੇ
ਹਾਂ
ਹਾਂ ਹਾਂ
ਕੰਬਲ ਦੇ। ਹੈਂ, ਮੈਂ ਤਾਂ ਤੇਰੇ ਕੋਲੇ ਜਾਣਾ ਹੀ ਸੀ।
ਹਾਂ,
ਲੈ ਐ ਨਹੀਂ ਮੈਂ ਲੈ ਕੇ ਜਾਂਦੀ, ਘਰੇ ਆ ਕੇ ਲੈ ਕੇ ਜਾਵਾਂ, ਹੈਂ? ਆਪ ਦੇ ਕੇ ਆਇਓ, ਨਾਲੇ ਮੈਂ ਤਾਂ ਹੱਥ ਲਾਵਾਂ ਲਾਉਂ ਭਾਈ ਮਸਾਂ ਮਸਾਂ।
ਕੋਈ ਨਾ ਤਾਈ, ਤੈਥੋਂ ਕਿਹੜਾ ਲੁਕੋਇਆ ਕੁਛ। ਤੂੰ ਐਂ ਕਰੀ, ਰਾਣੀ ਸਾਂਭ ਲੂ ਮੁੰਡੇ ਨੂੰ, ਜੁਮੇ ਨੂੰ ਆਪਣੇ ਡਿਪੂ ਵਾਲੇ ਆਉਂਦੇ ਹੁੰਦੇ ਆ, ਤੇ ਤਾਈ ਨੂੰ ਤੂੰ ਨਾਲ ਲੈ ਜੀ, ਉਥੋਂ ਵਧੀਆ ਸੂਟ ਦਵਾ ਕੇ ਲਈ, ਮਹਿੰਗਾ ਕੋਈ ਕੰਬਲ ਦੇਣਾ, ਨਾਲੇ 4 ਰੁਪਏ ਦੇ ਦੀ। ਕੋਈ ਨਾ, ਆਹੋ
ਨਾ ਨਾ ਕੋਈ ਨਾ ਕੋਈ ਨਾ ਤਾਈ, ਆਪਾਂ ਸ਼ੁੱਕਰਵਾਰ ਨੂੰ ਚੱਲਾਂਗੇ। ਜਿਹੜਾ ਤੇਰਾ ਪਸੰਦ ਹੋਇਆ, ਜਿਹੜਾ ਹੱਥ ਲਾਏਂਗੇ ਉਹੀ ਦਵਾ ਦਾਂਗੇ।
ਹੁਣ ਬਣੀ ਨਾ ਗੱਲ।
ਕੋਈ ਨਾ,
ਹਾਂ,
ਲੈ ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣੀ ਆ।
ਬਣਾ ਲਿਆ ਚਾਹ।
ਚਾਹ ਦੀ ਤਾਂ ਕੋਈ ਲੋੜ ਨਹੀਂ ਸੀ, ਗੱਲਾਂ ਹੀ ਕਰ ਲੈਂਦੇ ਆਪਾਂ। ਹਾਂ ਪੁੱਤ, ਮੈਨੂੰ ਐਂ ਦੱਸ, ਨਿੰਮ ਵਧੀਆ ਬੰਨਤਾ ਸੀ ਤੇ ਕੁੜੀਆਂ ਆ ਗਈਆਂ ਸੀ ਆਪਣੀਆਂ?
ਕੁੜੀਆਂ ਤਾਈ ਆਈਆਂ ਨਹੀਂ।
ਕਿਉਂ?
ਜਿਹੜੀ ਕੁੜੀ ਤਾਂ ਇੱਥੇ ਆਈ ਸੀ ਇਹਨੂੰ ਸਾਂਭਣ,
ਹਾਂ
ਉਹਦੀ ਸੱਸ ਬਾਹਲੀ ਢਿੱਲੀ ਆ, ਫਿਰ ਬਾਹਲਾ ਉਹਨੂੰ ਮੈਂ ਮਜਬੂਰ ਨਹੀਂ ਕਰਿਆ।
ਅੱਛਾ,
ਮੈਂ ਕਿਹਾ ਅਗਲਾ ਐਂ ਕਹਿ ਦਿੰਦਾਗਾ ਵੀ ਸੱਸ ਨੂੰ ਛੱਡ ਕੇ ਭਰਾ ਦੇ ਘਰੇ ਵਗ ਗਈ।
ਇਹ ਵੀ ਸੋਚਣਾ ਪੈਂਦਾ ਹੈ ਨਾ।
ਮੈਂ ਕਿਹਾ ਚੱਲ ਉਹਦੇ ਪਿੰਡ ਵਿੱਚ ਦੀ ਰੋਜ਼ ਲੰਘਦਾ ਜਦੋਂ ਡਿਊਟੀ ਜਾਂਦਾ।
ਅੱਛਾ
ਇਹਨੂੰ ਮੈਂ ਕਹਿਤਾ ਸੀ, ਮੈਂ ਕਿਹਾ ਜਿਹੜਾ ਉਹਦਾ ਸੂਟ ਆ, ਕੋਈ ਕੰਬਲ ਆ, ਕੁਝ ਦੇਣਾਗਾ, ਮੈਂ ਜਾਂਦਾ ਹੋਇਆ ਫੜਾ ਜਾਊਂਗਾ।
ਹਾਂ, ਚੱਲ ਆ ਵੀ ਠੀਕ ਕੀਤਾ, ਉਹਦਾ ਫੜਾਤਾ ਸੂਟ ਕੰਬਲ, ਚਲ ਵਧੀਆ ਹੋ ਗਿਆ।
ਹਾਂ, ਉਹਦਾ ਫੜਾਤਾ,
ਤੇ ਉਹ ਵੱਡੀ ਆਪ ਹੀ ਲੈ ਗਈ ਹੋਊਗੀ ਆ ਕੇ।
ਵੱਡੀ ਆਪ ਹੀ ਲੈ ਗਈ।
ਚੱਲ ਭਾਈ, ਇਹੋ ਜਿਹੇ ਦਿਨ ਤਾਂ ਨਾ ਪੁੱਤ ਮਸਾਂ ਆਉਂਦੇ ਨੇ, ਤੇ ਆਉਂਦੇ ਵੀ ਆਏ ਵੀ ਕਈ ਸਾਲ ਤੋਂ, 5-6 ਸਾਲਾਂ ਤੋਂ ਹਨਾ, ਅੱਖਾਂ ਪਕਾਤੀਆਂ।
ਤੇ ਬਹੁਤ ਆਈ, ਸਹੀ ਗੱਲ ਆ, ਕਿਹੜੇ ਰਾਹ ਤੋਂ ਇਹ ਮੁੜੀ ਹੈ। ਨਾਲੇ ਤੇਰੇ ਕੋਲ ਕੀ ਪੜਦਾ, ਕਿੰਨਾ ਕਿੰਨਾ ਚਿੱਟਾ ਲਾਉਂਦੀ ਸੀ, ਕੀ ਕੁਛ ਕਰਦੀ ਸੀ, ਤੇ ਪਰਮਾਤਮਾ ਨੇ ਦੇਖ ਲਾ ਮੇਰੇ ਰੰਗ ਭਾਗ ਲਾਤੇ।
ਹਾਂ ਫੇਰ ਹਾਂ, ਤੇਰਾ ਘਰ ਬਸਦਿਆਂ ਚ ਰਹਿ ਗਿਆ, ਨਾਲੇ ਰੱਬ ਨੇ ਤੈਨੂੰ ਪੁੱਤ ਦੇਤਾ। ਹੁਣ ਸਾਰੀਆਂ ਗੱਲਾਂ ਨੂੰ ਦਬਾ ਦੇ ਪੁੱਤ, ਉਹ ਪੁਰਾਣੀਆਂ ਗੱਲਾਂ ਤਾਂ ਯਾਦ ਹੀ ਨਾ ਕਰਿਆ ਕਰ।
ਨਾ ਤਾਈ, ਮੈਂ ਪੁਰਾਣੀਆਂ ਗੱਲਾਂ ਕਾਹਨੂੰ ਯਾਦ ਕਰਦਾ। ਚੱਲ ਚੰਗਾ, ਮੈਂ ਨਾ ਖੇਤ ਮੋਟਰ ਛੱਡੀ ਹੋਈ ਆ ਤੇ ਮੈਂ ਖੇਤ ਨੂੰ ਜਾਣਾ, ਤੇ ਤੂੰ ਚਾਹ ਪੀ ਕੇ ਜਾਈਂ।
ਅੱਛਾ। ਹਾਂ ਹਾਂ, ਮੈਂ ਚਾਹ ਪੀ ਕੇ ਜਾਊਂ, ਬਣਾਈ ਜਾਂਦੀ ਆ ਉਹ, ਛੱਡ ਕੇ ਨਹੀਂ ਜਾਂਦੀ।
ਆਹੋ।
ਤੇ ਨਾਲੇ ਇਹ ਫੜਾਊਂ ਉਹਨੂੰ, ਤੇ ਮੈਂ ਹਲਿਆ ਹਲੂ ਤੇ ਐਵੇਂ ਰੋਣ ਲੱਗ ਜੇ, ਰੋਣਾ ਜ਼ਰੂਰ ਆ, ਉੱਤੋਂ ਠੰਡ ਹੈਗੀ, ਅੰਦਰ ਪਾ ਕੇ ਜਾਊਂਗੀ ਮੈਂ।
ਨੀ ਭੈਣੇ ਘਰੀ ਆ?
ਹਾਂ ਹਾਂ ਭੈਣੇ, ਘਰੇ ਆ, ਕੌਣ ਆ? ਅੱਗੇ ਲੰਘਿਓ।
ਮੈਂ ਭੈਣੇ ਜੀਤਾ। ਲੈ ਕੀ ਕਰਦਾ ਪੁੱਤ ਹੈ?
ਨਹੀਂ ਆ ਭੈਣੇ, ਕੁਛ ਨਹੀਂ ਕਿ ਮੈਂ।
ਜਮੀ ਤਾਂ ਆਪਣੇ ਪਿਓ ਵਰਗਾ ਹਨਾ ਭੈਣੇ?
ਹਾਂ, ਹੋਰ ਭੈਣੇ ਜੀਤਾ ਠੀਕ ਆ?
ਹਾਂ ਮੈਂ ਤਾਂ ਠੀਕ ਆ, ਚੱਲ ਸ਼ੁਕਰ ਆ ਤੈਨੂੰ ਪੁੱਤ ਦੀ ਦਾਤ ਤਾਂ ਮਿਲ ਗਈ। ਵੈਸੇ ਮੈਂ ਸੁਣਿਆ ਜਿਹੜੇ ਇਹੋ ਜਿਹੇ ਕੰਮਾਂ 'ਚ ਪਏ ਹੁੰਦੇ ਆ ਉਹਨਾਂ ਨੂੰ ਤਾਂ ਕਿੱਥੇ ਉਹਨਾਂ ਦੀ ਕੁੱਖ ਹਰੀ ਹੁੰਦੀ ਆ, ਤੇਰੀ ਤਾਂ ਰੱਬ ਨੇ ਜਮੀ ਸੁਣ ਲਈ।
ਸਹੀ ਗੱਲ ਆ ਭੈਣੇ।
ਹੁਣ ਤਾਂ ਭੈਣੇ ਲਾਉਂਦੀ ਨਹੀਂ ਹੋਣੀ ਵੈਸੇ ਤੂੰ, ਕਿ ਨਹੀਂ?
ਨਹੀਂ ਨਹੀਂ, ਹੁਣ ਕਿੱਥੇ?
ਹਾਏ ਹਾਏ, ਅੱਖਾਂ ਉੱਖਾਂ ਦੀਆਂ ਵੀ ਕਿਵੇਂ ਹੋਈਆਂ ਪਈਆਂ ਨੇ ਭੈਣੇ ਤੇਰੀਆਂ ਤਾਂ ਹਨਾ ਪੀ ਪੀ ਕੇ। ਚੱਲ ਕੋਈ ਨਾ, ਜਿਹੜੀ ਲੱਤ ਲੱਗ ਜੇ ਉਹ ਕਿੱਥੇ ਏਡੀ ਛੇਤੀ ਛੁੱਟਦੀ ਆ। ਜੇ ਮਾੜਾ ਮੋਟਾ ਲਾ ਵੀ ਲੈਂਦੀ ਹੋਏਗੀ ਕਿਹੜਾ ਕੁਛ ਹੋ ਚੱਲਿਆ। ਚੱਲ ਇਹਦਾ ਧਿਆਨ ਰੱਖੀ, ਬਹੁਤ ਔਖਾ ਮਿਲਿਆ ਕਿ ਨਹੀਂ ਪੁੱਤ?
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਗੀ। ਹੁਣ ਕਿੱਥੇ?
ਚੱਲ ਮੈਂ ਤਾਂ ਇਹ ਕਹਿੰਨੀ ਆ ਭੈਣੇ, ਇਹ ਨਾ ਮਤਲਬ ਤੇਰੇ ਤੇ ਜਾਵੇ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਤੇਰੇ ਵਾਲੀ ਆਦਤ ਨਾ ਪੈ ਜੇ, ਸਮਝਦੀ ਮੇਰੀ ਗੱਲ? ਵੀ ਅੱਜ ਕੱਲ ਦੇ ਤਾਂ ਰੱਬ ਨਾ ਜਵਾਕ ਚੰਗੇ ਭਲੇ ਹੀ ਹੋਣ। ਚੱਲ ਊਂ ਤਾਂ ਤੈਨੂੰ ਰੱਬ ਨੇ ਪੁੱਤ ਸੋਹਣਾ ਦੇਤਾ, ਬਸ ਇੰਨਾ ਕਿ ਜਵਾਨੀ ਜਦੋਂ ਆਵੇ ਤਾਂ ਉਦੋਂ ਇਹ ਲੱਛਣਾਂ ਤੇ ਨਾ ਆਵੇ ਭੈਣੇ, ਨਹੀਂ ਤਾਂ ਤੈਨੂੰ ਪਤਾ ਹੀ ਆ ਘਰ ਬਰਬਾਦ ਹੋ ਜਾਂਦਾ।
ਕਿਵੇਂ, ਕੋਈ ਜੀਤਾ ਕੰਮ ਆਈ ਸੀ?
ਭੈਣੇ ਮੈਂ ਤਾਂ ਖੰਡ ਲੈਣ ਆਈ ਸੀ, ਹੈਗੀ ਆ?
ਹਾਂ ਹਾਂ।
ਲੈ ਮੈਨੂੰ ਚੁਕਾ ਦੇ। ਖੰਡ ਕਾਹਦੀ ਲੈਣ ਆਈ ਆ? ਮੈਂ ਤਾਂ ਤੈਨੂੰ ਦੇਖਣ ਆਈ ਸੀ ਵੀ ਤੂੰ ਆਹ ਲੱਛਣ ਹਜੇ ਵੀ ਕਰਦੀ ਆ ਕਿ ਨਹੀਂ, ਹਨਾ ਪੁੱਤ? ਕਿਹੋ ਜਿਹੇ ਕੰਮਾਂ ਤੇ ਲੱਗੀ ਹੋਈ ਆ, ਦੱਸ ਭਲਾ ਇਹਨੂੰ ਆਹ ਕੰਮ ਸ਼ੋਭਾ ਦਿੰਦੇ ਆ? ਲੈ ਜੀ ਤਾਂ ਅੰਦਰ ਕਿਤੇ ਰਸੋਈ 'ਚ ਤਾਂ ਨਹੀਂ ਰੱਖਿਆ ਸੀ ਭੈਣੇ, ਕਿਤੇ ਮਾੜਾ ਮੋਟਾ ਵਿੱਚ ਪੈ ਜੇ ਕਣਕ ਹਨਾ? ਅਸ ਤਾਂ ਤੈਨੂੰ ਪਤਾ ਇਹੋ ਜਿਹੇ ਕੰਮਾਂ ਤੋਂ ਬਹੁਤ ਦੂਰ ਰਹਿੰਦੇ ਹਾਂ। ਗੁੱਸਾ ਕਾਹਨੂੰ ਕਰਦੀ ਆ ਭੈਣੇ, ਮੈਂ ਤਾਂ ਤੈਨੂੰ ਦੱਸਦੀ ਆ। ਲੈ ਫੜ ਜਵਾਕ, ਚੱਲ ਵਧੀਆ ਖੰਡ ਲਿਆਤੀ ਤੂੰ। ਬਾਕੀ ਨਾ ਇਹਨੂੰ ਇਹੋ ਜਿਹੇ ਕੰਮਾਂ ਤੋਂ ਓਏ ਹੋਏ ਹੋਏ ਦੂਰ ਰੱਖੀ, ਠੀਕ ਆ? ਮੈਂ ਤਾਂ ਮੇਰਾ ਤਾਂ ਸਮਝਾਉਣਾ ਦੇਖ ਫਰਜ਼ ਆ, ਸਮਝਣਾ ਨਾ ਸਮਝਣਾ ਭੈਣੇ ਤੇਰੀ ਆਪਦੀ ਮੱਤ ਆ, ਮੈਂ ਤਾਂ ਤੈਨੂੰ ਸਮਝਾ ਗਈ।
ਲੈ ਤੂੰ ਤਾਂ ਜੀਤਾ ਜਿਹੜੀ ਅੱਗ ਲਾਉਣੀ ਸੀ ਉਹ ਤਾਂ ਲਾਤੀ, ਹੁਣ ਤਾਂ ਆਪੇ ਹੀ ਮੱਚੀ ਜਾਊ। ਹੁਣ ਤਾਂ ਮੈਨੂੰ ਤੇਲ ਪਾਉਣ ਦੀ ਵੀ ਲੋੜ ਨਹੀਂ। ਬਥੇਰਾ ਸਾਨੂੰ ਥੱਲੇ ਲਾ ਲਾ ਕੇ ਰੱਖਦੀ ਸੀ, ਹੁਣ ਇਹਨਾਂ ਨੂੰ ਪਤਾ ਲੱਗੂਗਾ ਕਿ ਸਵਾਦ ਕਿਵੇਂ ਆਉਂਦਾ। ਨਾਲੇ ਹਾਂ, ਮਜ਼ਾ ਤਾਂ ਉਦੋਂ ਹੀ ਆਊ ਜਿੱਦੇ ਆਹ ਜੰਮਿਆ ਹੋਇਆ ਵੀ ਆਹੀ ਕੰਮ ਤੇ ਲੱਗੂਗਾ।
ਚੱਲ ਚੌਕੀ ਸਿੱਟ ਯਾਰ।
ਰੰਗ ਹੁਕਮ ਹੈ ਜੀ। ਸੱਤੀ ਮੇਰੀ ਆ ਯਾਰ। ਪੰਜਾਬ 'ਚ ਯਾਰ ਹਨਾ ਸਾਰੇ ਕਿਤੇ ਹਨਾ ਯਾਰ ਨਸ਼ੇ ਦਾ ਤਾਂ ਬੁਰਾ ਹਾਲ ਹੀ ਆ ਯਾਰ। ਭਾਵੇਂ ਛੋਟੇ ਛੋਟੇ ਜਵਾਕ ਲੱਗੀ ਜਾਂਦੇ ਹੈਗੇ, ਭਾਵੇਂ ਬਾਹਰ ਕਿੰਨੇ ਮਰੀ ਜਾਂਦੇ ਆ ਯਾਰ।
ਯਾਰ ਉਹ ਤਾਂ ਠੀਕ ਆ, ਤੁਹਾਨੂੰ ਕਿਸੇ ਹੋਰ ਗੱਲ ਦਾ ਪਤਾ ਹੈਗਾ ਯਾਰ?
ਕਿਉਂ ਯਾਰ, ਸਾਨੂੰ ਤਾਂ ਕੋਈ ਗੱਲ ਦਾ ਨਹੀਂ ਪਤਾ ਯਾਰ।
ਗੱਲ ਤਾਂ ਕੁਛ ਨਹੀਂ ਯਾਰ, ਜਿਹੜੀ ਨਿੰਮੇ ਦੇ ਘਰ ਵਾਲੀ ਨਹੀਂ ਸੀ ਜਿਹੜੀ ਚਿੱਟਾ ਵਾਲਾ ਪੀਂਦੀ ਸੀ, ਉਹਦੇ ਕੋਲ ਯਾਰ ਜਵਾਕ ਹੋ ਗਿਆ।
ਅੱਛਾ ਯਾਰ, ਨਿੰਮੇ ਦੇ ਘਰ ਵਾਲੀ ਕੋਲੇ ਜਵਾਕ ਹੋ ਗਿਆ? ਉਹ ਤਾਂ ਇੰਨਾ ਚਿੱਟਾ ਲਾਉਂਦੀ ਸੀ ਯਾਰ।
ਉਹ ਨਹੀਂ ਯਾਰ, ਜਵਾਕ ਤਾਂ ਹੋਣਾ ਹੀ ਸੀ, ਆਪ ਬੰਦਾ ਫੱਕਰੀ ਆ ਉਹ। ਬਾਕੀ ਯਾਰ ਮੈਨੂੰ ਪਤਾ ਮੇਰੇ ਚਾਚੇ ਦਾ, ਉਹਨਾਂ ਦਾ ਉਹਦਾ ਵਿਚੋਲਾ ਧੱਕਾ ਕਰ ਗਿਆ ਯਾਰ, ਉਹਦਾ ਕੋਈ ਕਸੂਰ ਨਹੀਂ, ਉਹਦਾ ਬੰਦਾ ਫੱਕਰੀ ਸੀ ਵਿਚਾਰਾ।
ਚੱਲ ਛੱਡੋ ਯਾਰ, ਆਪਾਂ ਕੀ ਲੈਣਾ ਕਿਸੇ ਤੋਂ ਬਾਈ।
ਹੈਲੋ, ਹਾਂ ਭੈਣ ਮੇਰੀ ਗੱਲ ਸੁਣ, ਸਾਡੇ ਪਿੰਡ ਵੀ ਨਾ ਕੋਈ ਬੁੜੀ ਚਿੱਟਾ ਲਾਉਂਦੀ ਸੀ ਤੇ ਉਹ ਤਾਂ ਗਈ ਛੱਡ। ਜਦੋਂ ਮੈਨੂੰ ਮਿਲਿਆ ਨਾ ਉਹਦੇ ਘਰ ਵਾਲਾ ਤੇ ਕਿਵੇਂ ਛੱਡਿਆ, ਮੈਂ ਉਹ ਤੋਂ ਪੁੱਛ ਕੇ ਤੈਨੂੰ ਦੱਸੂ, ਠੀਕ ਆ? ਤੂੰ ਰੋਟੀ ਪਾਣੀ ਟਾਈਮ ਸਿਰ ਖਾ ਲਿਆ ਕਰ, ਫਿਕਰ ਨਾ ਕਰਿਆ ਕਰ ਬਾਹਲਾ। ਤੈਨੂੰ ਮੈਂ ਦੱਸਾਂ, ਕੋਈ ਗੱਲ ਨਹੀਂ, ਇਹ ਤਾਂ ਭੈੜਾ ਐਡਾ ਰੋਗ ਆ, ਪਿੰਡੀ ਪਿੰਡੀ ਇਹੀ ਹਾਲ ਹੋ ਗਿਆ, ਠੀਕ ਆ? ਚੱਲ ਮੈਂ ਫੋਨ ਕੱਟਦਾ, ਠੀਕ ਆ? ਮੈਂ ਖੇਤ ਜਾਣਾ, ਕੰਮ ਕਰਨਾ, ਬਾਅਦ ਚ ਕਰੂੰ ਤੇਰੇ ਨਾਲ ਗੱਲ।
ਚੱਲ ਆਹ ਤਾਂ ਬਾਹਲਾ ਵਧੀਆ ਹੋ ਗਿਆ, ਪਰਾਲੀ ਲੈ ਗਏ, ਤੜਕੇ ਕਣਕ ਬੀਜ ਦਾਂਗੇ, ਜਮਾ ਫਰੀ ਹੋ ਜਾਂਗੇ ਤੇ ਉਦੋਂ ਬਾਅਦ ਕੁੜੀਆਂ ਕੋਲੇ ਜਾ ਆਵਾਂਗੇ।
ਓ ਬਾਈ, ਮੈਂ ਤੇਰੇ ਨਾਲ ਯਾਰ ਇੱਕ ਗੱਲ ਕਰਨੀ ਸੀ।
ਲੈ ਬਾਈ, ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਲੈ ਦੱਸ ਕੀ ਗੱਲ ਕਰਨੀ ਹੈ?
ਗੱਲ ਤਾਂ ਬਾਈ ਕੀ ਕਰਨੀ ਆ, ਤੇਰੇ ਨਾਲ ਬੀਤੀ ਆ, ਮੈਂ ਤਾਂ ਤੇਰੇ ਕੋਲੇ ਤਾਂ ਗੱਲ ਕਰਦਾ।
ਬਾਈ ਬਾਜ਼ਾਰ ਤਾਂ ਇਹ ਕੀ ਪਾਈ ਜਾਂਦਾ, ਕੀ ਗੱਲ ਕਰਨੀ ਆ, ਖੁੱਲ ਕੇ ਦੱਸ ਮੈਨੂੰ।
ਗੱਲ ਤਾਂ ਬਾਈ ਆ, ਭਾਣਜਾ ਮੇਰਾ ਵੀ ਚਿੱਟਾ ਲਾਉਂਦਾ, ਕਿਸੇ ਤੋਂ ਪੈਸੇ ਫੜ ਲੈਂਦਾ, ਕਿਸੇ ਦਾ ਕੁਛ ਚੱਕ ਕੇ ਵੇਚ ਜਾਂਦਾ। ਯਾਰ ਦੁੱਖ ਬਾਈ ਬਹੁਤ ਆ, ਮੇਰੀ ਭੈਣ ਨੂੰ ਬਹੁਤ ਦੁੱਖ ਆ, ਜਦੋਂ ਦੱਸਦੀ ਆ ਫੋਨ ਤੇ ਫਿਰ ਆਪਦਾ ਮਨ ਦੁਖੀ ਹੁੰਦਾ।
ਬਾਈ, ਮੈਂ ਤੇਰੇ ਦੁੱਖ ਨੂੰ ਸਮਝਦਾ, ਮੈਨੂੰ ਪਤਾ ਮੇਰੇ ਨਾਲ ਬੀਤੀ ਆ ਵੀ ਚਿੱਟਾ ਪੀਣ ਵਾਲਿਆਂ ਦਾ ਕੀ ਹਾਲ ਹੁੰਦਾ।
ਉਹੀ ਤਾਂ ਬਾਈ ਗੱਲ ਆ ਯਾਰ, ਦੁੱਖ ਆਪ ਨੂੰ ਆਉਂਦਾ ਵੀ ਮੰਨ ਕੇ ਚੱਲ ਮੇਰੀ ਭੈਣ ਇੰਨਾ ਦੁਖੀ ਆ, ਗੱਲਾਂ ਹੀ ਛੱਡ ਦੇ, ਨੌਜਵਾਨ ਮੁੰਡਾ ਜਮਾਂ ਗਲ ਗਿਆ।
ਇਹ ਚਿੱਟੇ ਦਾ ਬਾਈ ਰੋਗ ਹੀ ਬਾਹਲਾ ਭੈੜਾ, ਜਿਹਨੂੰ ਲੱਗ ਜਾਂਦਾ ਨਾ ਸਾਰਾ ਘਰ ਵਿਕ ਜਾਂਦਾ, ਦੇਣਾ ਲੈਣਾ ਸਿਰ ਤੇ ਚੜ ਜਾਂਦਾ। ਮੈਨੂੰ ਪਤਾ ਬਾਈ,
ਬਾਈ ਮੈਂ ਬਹੁਤ ਵਾਰੀ ਸਮਝਾ ਕੇ ਆਇਆ, ਮੱਥਾ ਮਾਰ ਕੇ, ਕਿੰਨਾ ਮਰਜ਼ੀ ਮੱਥਾ ਮਾਰ ਲਓ, ਕੋਈ ਸਿਹਤ ਤੇ ਅਸਰ ਨਹੀਂ, ਕਿਹਨਾਂ ਕਹਿੰਦਾ ਹਾਂ, ਫਿਰ ਉਹੀ ਹਾਲ।
ਮੈਨੂੰ ਪਤਾ ਬਾਈ, ਮੈਂ ਬਥੇਰੀ ਦਵਾਈ ਖਵਾਤੀ, ਕਿਹਦੇ ਕੁਦੇ ਕੋਲ ਨਹੀਂ ਗਿਆ ਮੈਂ, ਬਥੇਰਾ ਨੱਕ ਰਗੜਿਆ, ਪਰ ਪਰਮਾਤਮਾ ਨੇ ਬਾਈ ਮੇਰੀ ਇਹੋ ਜਿਹੀ ਬਾਂਹ ਫੜੀ, ਮੈਂ ਸਤਿਗੁਰ ਦਾ ਦੇਣ ਨਹੀਂ ਦੇ ਸਕਦਾ ਬਾਈ।
ਸਹੀ ਗੱਲ ਆ ਬਾਈ, ਕਰਦਾ ਤਾਂ ਉਹ ਮਾਲਕ ਹੀ ਆ ਸੱਚੇ ਪਾਤਸ਼ਾਹ।
ਤੇ ਮੈਂ ਤੈਨੂੰ ਇੱਕ ਹੀ ਰਾਏ ਦੇਊਂਗਾ ਬਈ, ਉਹਨੂੰ ਕਹਿ ਦੇ ਇਹਨੂੰ ਤੜਕੇ ਗੁਰੂ ਘਰ ਲੈ ਕੇ ਜਾਇਆ ਕਰੋ। ਪਰਮਾਤਮਾ ਤੋਂ ਵੱਡਾ ਬਾਈ ਕੋਈ ਡਾਕਟਰ ਨਹੀਂ ਹੈਗਾ ਇੱਥੇ।
ਇਹ ਤਾਂ ਬਾਈ ਤੇਰੀ ਗੱਲ ਸਿਆਣੀ ਆ, ਮੈਂ ਕਰਦਾ ਉਹਨੂੰ ਫੋਨ ਕਰਕੇ ਕਹਿਣਾ ਕੁੜੀ ਨੂੰ ਵੀ ਤੁਸੀਂ ਨਾਲੇ ਆਪ ਜਾਇਆ ਕਰੋ ਤੇ ਨਾਲੇ ਇਹਨੂੰ ਨਾਲ ਲੈ ਜਾਇਆ ਕਰੋ, ਵੀ ਜੇ ਮਹਾਰਾਜ ਦੀ ਨਿਗਾਹ ਸਿੱਧੀ ਹੋ ਜੇ ਤਾਂ ਬਸ ਠੀਕ ਆ।
ਹਾਂ ਹਾਂ, ਬਸ
ਇਹ ਉਹੀ ਬੁੱਧੀ ਭ੍ਰਿਸ਼ਟ ਕਰਦਾ ਬਾਈ। ਇਹ ਤੇਰੀ ਗੱਲ ਮੈਨੂੰ ਬਹੁਤ ਸਿਆਣੀ ਲੱਗੀ, ਵਧੀਆ ਲੱਗੀ ਬਾਈ ਗੱਲ ਆ।
ਬਾਈ ਸਹੀ ਗੱਲ ਆ। ਮੈਂ ਬਹੁਤ ਪੈਸਾ ਬਾਈ ਬਰਬਾਦ ਕਰਿਆ, ਬਹੁਤ ਜ਼ਿਆਦਾ ਇਸ ਕੰਮ 'ਚ, ਪਰ ਮੈਂ ਆਖਰ ਨੂੰ ਪਰਮਾਤਮਾ ਦੇ ਲੜ ਲੱਗਿਆ, ਉਹਨੇ ਮੇਰੀ ਬਾਂਹ ਫੜੀ।
ਹਾਂ ਮੈਂ ਬਾਈ ਮੈਂ ਸੋਚਿਆ, ਮੈਂ ਕਿਹਾ ਕਿੱਥੋਂ ਦਵਾਈ ਲੈਤੀ, ਜਿਹੜੀ ਤੂੰ ਆਹ ਗੱਲ ਕਰੀ ਜਾਂਦਾ ਬਾਈ, ਮੇਰੇ ਮਨ ਨੂੰ ਯਾਰ ਸਕੂਨ ਦੇਣ ਵਾਲੀ ਗੱਲ ਆ। ਮੈਂ ਕਿਹਾ ਵਾਕਈ ਯਾਰ ਸਿਆਣੀ ਗੱਲ ਆ, ਮਹਾਰਾਜ ਤੋਂ ਵੱਡਾ ਡਾਕਟਰ ਕਿਤੇ ਹੈ ਹੀ ਨਹੀਂ।
ਮੇਰੀ ਗੱਲ ਸੁਣ ਬਾਈ, ਜਿੰਨਾ ਮਰਜ਼ੀ ਕਿਸੇ ਨੂੰ ਪੈਸਾ ਦੇਈ ਚੱਲ, ਜਦੋਂ ਲੀਲੀ ਛਤਰੀ ਵਾਲੇ ਦੀ ਨਿਗਾਹ ਸਿੱਧੀ ਹੋ ਗਈ ਨਾ, ਉੱਥੇ ਵੱਡੇ ਵੱਡੇ ਡਾਕਟਰ ਫੇਲ ਹੋ ਜਾਂਦੇ ਆ।
ਸਹੀ ਗੱਲ ਆ ਬਾਈ, ਬਿਲਕੁਲ ਸਹੀ ਗੱਲ ਆ ਤੇਰੀ
ਤੇ ਮੈਂ ਤੈਨੂੰ ਇਹੀ ਕਹਿਣਾ ਵੀ ਤੂੰ ਕੁੜੀ ਨੂੰ ਫੋਨ ਲਾ ਕੇ ਇੱਕੋ ਗੱਲ ਕਹੀ ਬਈ ਇਹਨੂੰ ਤੜਕੇ ਗੁਰਦੁਆਰੇ ਲੈ ਕੇ ਜਾਇਆ ਕਰੋ।
ਬਾਈ। ਮੈਂ ਤੇਰੀ ਗੱਲ ਨੇ ਤਾਂ ਮੇਰਾ ਯਾਰ ਬਾਈ ਦਿਮਾਗ ਖੋਲਤਾ, ਮੈਂ ਕਹਿੰਦਾ ਇਦੂ ਵੱਡਾ ਡਾਕਟਰ ਹੋ ਹੀ ਨਹੀਂ ਸਕਦਾ ਯਾਰ ਬਾਈ, ਵਾਕਈ ਤੇਰੀ ਸੋਹਣੀ ਗੱਲ ਆ ਯਾਰ ਬਾਈ।
ਚੱਲ ਕੋਈ ਨਾ ਬਾਈ।
ਬਾਈ ਮੈਂ ਫੋਨ ਲਾ ਕੇ ਜ਼ਰੂਰ ਕਹਿਣਾ ਯਾਰ ਬਾਈ ਹੁਣੀ ਉਹਨੂੰ।
ਹਾਂ, ਤੇ ਮੈਨੂੰ ਘਰੇ ਥੋੜੇ ਜ਼ਿਆਦਾ ਕੰਮ ਹੈ।
ਠੀਕ ਆ ਬਾਈ, ਮੈਂ ਨਾ ਤੇਰੀ ਗੱਲ ਮੰਨਦਾ, ਹੁਣੀ ਲਾਉਣਾ ਬਾਈ ਫੋਨ ਯਾਰ।
ਠੀਕ ਆ ਬਾਈ, ਬਸ ਠੀਕ ਆ ਬਾਈ, ਠੀਕ ਆ। ਚੱਲ ਝੋਨਾ ਤਾਂ ਹੁਣ ਵੱਢਿਆ ਗਿਆ, ਕਰਦੇ ਆ ਤਿਆਰੀ ਗਾਹਾਂ। ਲਿਆ ਦੇਖ ਲੈ, ਹਜ਼ਾਰ ਵਾਰੀ ਆਖਿਆ ਬੱਕਰੀਆਂ ਵਾਲਿਆਂ ਨੂੰ ਵੀ ਜੇ ਤੁਸੀਂ ਦਰਖਤ ਦੁਖਤ ਲੈ ਕੇ ਜਾਣੇ ਹੁੰਦੇ ਆ, ਇਹਨੂੰ ਮਾੜਾ ਮੋਟਾ ਸਾਫ਼ ਤਾਂ ਕਰਦਿਆ ਕਰੋ ਯਾਰ। ਹੈਂ, ਮੇਰੀ ਜਾਨ ਨੂੰ ਕੰਡੇ। ਲੈ ਆ ਭਤੀਜਾ ਕਿੱਧਰ ਆਉਂਦਾਗਾ?
ਇਹ ਹਰ ਤਾਂ ਅੱਗ ਉੱਗ ਘੱਟ ਹੀ ਲਾਈ ਆ ਯਾਰ ਲੋਕਾਂ ਨੇ, ਜ਼ਿਆਦਾ ਸੁਪਰ ਸੀਡਰ ਨਹੀਂ ਬੀਜੀ ਆ। ਚੱਲ ਉਹ ਚਾਚਾ ਵੀ ਖੇਤ ਹੀ ਫਿਰਦਾ, ਚੱਲ ਚਾਚੇ ਤੋਂ ਪੁੱਛਦੇ ਆ ਵੀ ਚਾਚਾ ਕਿਵੇਂ ਆ। ਹੋਰ ਚਾਚਾ?
ਬੱਲੇ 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 ਭਤੀਜਿਆ ਤੂੰ ਆ, ਮੈਂ ਕਿਹਾ ਪਤਾ ਨਹੀਂ ਕੌਣ ਆਉਂਦਾਗਾ। ਆ ਜਾ ਆ ਜਾ ਨੰਗਿਆ।
ਹੋਰ ਚਾਚਾ?
ਬਾਹਲੇ ਵਧੀਆ।
ਹੋਰ ਸੈੱਟ ਐ?
ਮੈਂ ਕਿਹਾ ਪੂਰੇ ਵਧੀਆ।
ਸੱਚ ਵਧਾਈਆਂ ਤੈਨੂੰ ਸਾਡੇ ਭਰਾ ਦੀਆਂ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ, ਕੋਈ ਨਾ ਕੋਈ ਨਾ। ਤੂੰ ਮੈਨੂੰ ਐ ਦੱਸ ਕਿਹੜੀ ਲਾਏਗਾ?
ਜਿਹੜੀ ਮਰਜ਼ੀ ਲਵਾ ਦੀ ਚਾਚਾ ਯਾਰ, ਲਾਉਣ ਦੀ ਕੀ ਗੱਲ ਐ।
ਆ ਕੋਈ ਨਾ ਕੋਈ ਨਾ ਕੋਈ ਨਾ, ਤੈਨੂੰ ਪਤਾ ਹੀ ਹੈ ਸਾਰੀ ਗੱਲਬਾਤ ਦਾ।
ਹੋਰ ਠੀਕ ਆ ਹੁਣ ਸਾਡਾ ਭਰਾ?
ਭਰਾ ਤੇਰਾ ਪੂਰਾ ਵਧੀਆ, ਉਹ ਤਾਂ ਮਾਰਦਾ ਲਲਕਾਰੀਆਂ, ਮੇਰੇ ਕੋਲੇ ਟਾਈਮ ਨਹੀਂ ਹੁੰਦਾ।
ਅੱਛਾ
ਤੈਨੂੰ ਪਤਾ ਮੈਂ ਖੇਤੋਂ ਜਾਊਂਗਾ, ਹੋਰ ਕੰਮ, ਕਦੇ ਰਾਮਪਰੇ ਵਗ ਜਾ, ਕਦੇ ਕਿਤੇ ਵਗ ਜਾ, ਸੌਦਾ ਪੱਤਾ ਚੱਕਣਾ।
ਅੱਛਾ, ਹੋਰ ਕਬੀਲਦਾਰੀ ਵੱਡੀ ਆ ਨਾ ਚਾਚਾ ਤੇਰੀ ਯਾਰ।
ਕਬੀਲਦਾਰੀ ਹੁਣ ਕਰੀਏ, ਇਕੱਲੇ ਤੇ ਬੋਝ ਪੈ ਜਾਂਦਾ ਹੈ।
ਹਾਂ ਇਹ ਤਾਂ ਹੈ ਚਾਚਾ।
ਬਸ ਇਹੀ ਹੁੰਦਾ, ਹੋਰ ਕੀ ਹੈ।
ਹੋਰ
ਹੋਰ ਕੋਈ ਮੇਰੇ ਭਰਾ ਹੁੰਦਾ ਫਿਰ ਕੰਮ ਵੰਡਿਆ ਜਾਂਦਾ, ਔਖਾ ਹੋ ਜਾਂਦਾ।
ਇਕੱਲੇ ਬੰਦੇ ਨੂੰ ਖੈਰ ਔਖਾ ਤਾਂ ਹੋ ਜਾਂਦਾ ਹੈ, ਪੂਰਾ ਹੀ ਔਖਾ ਹੋ ਜਾਂਦਾ।
ਫਿਰ ਕਰੀਏ ਤਾਂ ਕਰੀਏ ਕੀ ਹੈ। ਚੱਲ ਤੂੰ ਐਂ ਕਰ,
ਹਾਂ
ਜੇ ਘਰ ਦੀ ਲਾਉਣੀ ਤਾਂ ਮੇਰੇ ਕੋਲ ਖੇਤ ਹੀ
ਉਹ ਨਹੀਂ ਨਹੀਂ ਚਾਚਾ ਕੋਈ ਨਾ, ਹੋਰ ਦਿਨ ਦੇਖਾਂਗੇ ਯਾਰ।
ਹੈ।
ਹਰ ਟਾਈਮ ਦਾਰੂ ਦੀਆਂ ਗੱਲਾਂ ਵੀ ਛੱਡਿਆ ਕਰ, ਕੋਈ ਨਾ।
ਓਏ ਨਹੀਂ ਨਹੀਂ, ਤੂੰ ਪਹਿਲੀ ਵਾਰੀ ਆਇਆ ਮੇਰੇ ਕੋਲੇ। ਜਦੋਂ ਤੇਰਾ,
ਉਹ ਹੋਰ ਦਿਨ ਦੇਖਾਂਗੇ, ਪਹਿਲੀ ਵਾਰ ਭਤੀਜਾ ਤੇਰਾ ਮੈਂ ਪਹਿਲੀ ਵਾਰ ਉਹਨੂੰ ਦੱਸ ਗਈ।
ਮੇਰੀ ਗੱਲ ਸੁਣ, ਤੇਰਾ ਪਿਓ ਤਾਂ ਆ ਗਿਆ ਸੀ ਘਰੇ, ਉਹਦਾ ਤਾਂ ਕੌੜਾ ਮੂੰਹ ਕਰਾਤਾ ਸੀ।
ਹਾਂ ਅੱਛਾ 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 ਅੱਛਾ, ਚੱਲ ਕੋਈ ਨਾ, ਠੀਕ ਆ, ਦੱਸਾਂਗੇ।
ਫਿਰ ਮੈਂ ਕਿਹਾ ਤੂੰ ਪੜਦਾ ਵੀ ਹੁੰਦਾ ਜਵਾਕਾਂ ਦਾ ਹੈ। ਚੱਲ ਕੋਈ ਨਾ, ਤੂੰ ਬੇਫਿਕਰ।
ਮੈਂ ਮਾਰਿਆ ਵਾਂ ਗੇੜਾ ਮਾੜਾ ਜਿਹਾ ਇੱਧਰ ਦੇਖ ਆਵਾਂ।
ਹਾਂ ਹਾਂ, ਜਾਇਆ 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 ਜਾਇਆ, ਚੰਗਾ ਚੰਗਾ, ਧਿਆਨ ਨਾਲ ਜਾਈ।
ਹਾਂ ਓਕੇ, ਚੱਲ ਓਕੇ ਚੰਗਾ ਚਾਚਾ, ਕੋਈ ਨਾ ਕੋਈ ਨਾ।
ਲੈ ਦੇਖ ਲਾ ਕਿੱਡਾ ਹੋ ਗਿਆ ਜਵਾਕ ਜਾ ਹੈ, ਸਾਡੇ ਹੱਥਾਂ 'ਚ ਪਲਿਆ ਗਾ। ਚੱਲ ਆਪਣੇ ਵਾਲਾ ਵੀ ਐਂ ਡਰ ਹੋ ਜਾਊਗਾ।
ਓਏ ਭੈਣ ਚੋ ਮਰ ਗਏ ਯਾਰ, ਭੈਣ ਨਾ ਕਿੱਧਰ ਮਰ ਗਏ ਯਾਰ। ਰਾਜੂ ਨੂੰ ਫੋਨ ਲੱਗ ਗਏ, ਭੈਣ ਨਾ ਕਿੱਧਰ ਮਰ ਗਏ, ਫੋਨ ਲੱਗ ਗਏ। ਹੈਲੋ, ਕਿੱਥੇ ਆ ਓਏ? ਭੈਣ ਨਾ ਮੈਂ ਤਾਂ ਮਰੀ ਜਾਨਾ, ਕਦੋਂ ਕੁ ਆਉਂਗੇ ਓਏ? ਹੋਇਆ ਕੋਈ ਹੱਲ? ਦੇਖ ਲਾ ਯਾਰ, ਭੈਣ ਨਾ ਕੁਛ ਨਾ ਹੱਲ ਕਰਨਾ ਹੀ ਪਊਗਾ। ਹੋਰ ਯਾਰ ਕੋਈ ਨਾ ਕੋਈ ਤਾਂ ਹੱਲ ਕਰਨਾ ਹੀ ਪਊਗਾ। ਭੈਣ ਨਾ ਮੇਰਾ ਤਾਂ ਸਰੀਰ ਟੁੱਟੀ ਜਾਂਦਾ ਯਾਰ, ਮੈਂ ਕੀ ਦੱਸ ਕਰਾਂ ਹੁਣ ਹੈਂ। ਹੋਰ ਭੈਣ ਚੋਦ ਮਰਨ ਵਾਲਾ ਕੰਮ ਹੈ, ਮਰ ਜੂ ਜੇ ਨਾ ਸਮਾਨ ਮਿਲਿਆ ਤਾਂ। ਨਹੀਂ ਤਾਂ ਭੈਣ ਨਾ ਕੋਈ ਦੱਸ ਨਾ, ਛੇਤੀ ਦੱਸ ਯਾਰ, ਭੈਣ ਦਾ ਮੈਂ ਤਾਂ ਮਰ ਜੂਗਾ, ਸਰੀਰ ਮੇਰੇ ਤਾਂ ਖੱਲੀਆਂ ਪਈ ਜਾਂਦੀਆਂ ਯਾਰ। ਹੋਰ ਸਰੀਰ ਬਾਹਲਾ ਟੁੱਟੀ ਜਾਂਦਾ ਬਾਈ ਬਣ ਕੇ, ਛੇਤੀ ਕਰਕੇ ਹੱਲ ਦੱਸ। ਚੱਲ ਠੀਕ ਆ, ਚੰਗਾ ਓਏ। ਨਹੀਂ ਭੈਣ ਨਾ 3-4 ਹਜ਼ਾਰ ਦਾ ਤਾਂ ਵਿਕ ਹੀ ਜਾਊ, ਦੇਖੀ ਜਾਊ, ਫੋਨ ਤਾਂ ਆਈ ਜਾਣਗੇ। ਭੈਣ ਨਾ ਸਰੀਰ ਬਾਹਲਾ ਟੁੱਟੀ ਜਾਂਦਾ। ਚੱਲ ਠੀਕ ਆ ਫਿਰ, ਕੋਈ ਨਾ ਕੋਈ ਫੋਨ ਦਾ ਜੁਗਾੜ ਹੀ ਲਾਉਂਦੇ ਆ ਫਿਰ, ਦੇਖੀਏ ਜਿਹੜਾ ਕੁਛ ਹੋਊਗਾ। ਭੈਣ ਨਾ ਮਰ ਜਾਂਗੇ ਤਾਂ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NR Sidhu. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਜੇ ਕੋਈ ਨਵੀਂ ਭੈਣ ਜਾਂ ਮੇਰਾ ਭਰਾ ਮੇਰੇ ਨਾਲ ਜੁੜਿਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਪਿਛਲੀ ਵੀਡੀਓ 'ਚ ਕਮੈਂਟ ਆਏ ਸੀ, ਨਾ ਬੋਲਣ ਲੱਗੇ ਆ ਬਾਈ, ਨੋਟ ਕਰ ਲਿਓ। ਜਗਜੀਤ ਸਿੰਘ, ਨਰਿੰਦਰ ਸਿੰਘ, ਗੁਰਦੇਵ ਸਿੰਘ ਫੌਜੀ ਭੈਣੀ, ਜਾਨਵਰ ਲਵਰਜ, ਮੁਹੰਮਦ ਅਸਵੀਰ, ਉਸ ਤੋਂ ਬਾਅਦ ਜਿਹੜਾ ਕਮੈਂਟ ਆਇਆ ਪਰਮਜੀਤ ਸਿੰਘ USA, Sukhman Kahlon Ludhiana, Gurdeep Kaur, ਉਸ ਤੋਂ ਬਾਅਦ ਆ ਗਿਆ ਹਰਦਮ ਸਿੰਘ ਮਾਰੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਮਨਪ੍ਰੀਤ ਸਿੰਘ ਬੁੱਟਰ ਅੰਮ੍ਰਿਤਸਰ ਸਾਹਿਬ, ਜਗਤਾਰ ਜੱਸੀ, ਸਲਮਾਨ ਅਨੂਪਗੜ੍ਹ, ਨਿਰਮਲ ਸਿੰਘ, ਰਛਪਾਲ ਸਿੰਘ ਜੱਟ ਨਾਟ ਗਿਆ। ਇਹ ਆਪਣੇ ਕਮੈਂਟ ਸੀ ਬਾਈ ਵੀਡੀਓ ਦੇ, ਤੇ ਬਹੁਤ ਪਿਆਰ ਕਰਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਪਿਆਰ ਨਾਲ ਹੀ ਆ। ਦੋ ਚਾਰ ਬੰਦਿਆਂ ਤੱਕ ਗਰੁੱਪ 'ਚ ਪਾ ਦਿਆ ਕਰੋ ਲਿੰਕ ਤੁਹਾਡੇ ਭਰਾ ਦਾ, ਠੀਕ ਹੈ ਜੀ। ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।